ਅੱਜ ਇੱਕ ਨਵੇਂ ਕਿਸਮ ਦੀ ਐਂਟਰਟੇਨਮੈਂਟ ਵਾਲੀ ਵੀਡੀਓ ਤੁਹਾਡੇ ਸਾਹਮਣੇ ਲੈ ਕੇ ਆਇਆ। ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਲਾਈਕ ਕਮੈਂਟ ਕਰਨਾ ਨਾ ਭੁੱਲਣਾ। ਵੀਡੀਓ ਇਹ ਹੈ ਵੀ ਇਹ ਤਿੰਨ ਬਾਲਟੀਆਂ ਸਾਡੀਆਂ ਪਾਣੀ ਦੀਆਂ ਭਰੀਆਂ ਨੇਗੀਆਂ। ਇਹਨਾਂ ਦੇ ਵਿੱਚੋਂ ਪਾਣੀ ਲਿਆ ਕੇ ਉਧਰ ਪਿੱਛੇ ਰੱਖੇ ਹੋਏ ਵਰਤਮਾਨ ਨੇ ਜੋ, ਉਹਨਾਂ ਨੂੰ ਇਹਨਾਂ ਲੜਕੀਆਂ ਨੇ ਚੂੜੀਆਂ ਦੇ ਨਾਲ ਜਾਂ ਇਹਦੇ ਵਿੱਚ ਕੱਪੜਾ ਰੱਖਿਆ ਹੈ, ਉਹਦੇ ਨਾਲ ਭਰਨਾ। ਜਿਹੜੀ ਲੜਕੀ ਉਹ ਵਰਤਮਾਨਾਂ ਨੂੰ ਸਭ ਤੋਂ ਪਹਿਲਾਂ ਭਰ ਦੂਗੀ, ਉਹ ਇਨਾਮ ਦੀ ਹੱਕਦਾਰ ਹੋਊਗੀ।
ਰੈਡੀ?
ਤਾੜੀਆਂ ਮਾਰੋ ਤੁਸੀਂ ਸਾਰੇ ਜਣੇ। ਜਿੰਨੀ ਛੇਤੀ ਕਰੋਗੇ ਉਨਾ ਛੇਤੀ। ਤਾੜੀਆਂ, ਤਾੜੀਆਂ, ਤਾੜੀਆਂ।
ਬਿੱਲੀ, ਤੇਜ਼ ਕਰ।
ਬਿੱਲੀ, ਤੂੰ ਲੇਟ ਆ। ਉਂਜਲ ਭਰ ਕੇ ਲੈ ਕੇ ਜਾਇਆ ਕਰ, ਉਂਜਲ ਚੌੜੀ ਕਰਕੇ ਉਂਜਲ।
ਬਹੁਤ ਵਧੀਆ ਬੇਟਾ, ਬਹੁਤ ਵਧੀਆ। ਤੁਸੀਂ ਥੋੜ੍ਹਾ ਜਿਹਾ ਇੱਧਰ ਨੂੰ ਹੋ ਜਾਓ, ਥੋੜ੍ਹਾ ਜਿਹਾ।
ਗੁੱਡ, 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 ਗੁੱਡ। ਬਿੱਲੀ, ਤੂੰ ਪਾਣੀ ਘੱਟ ਲਿਆਉਣੀ ਆ।
ਚਲੋ ਪੁੱਤ, ਚਲੋ, ਚਲੋ। ਸਾਈਡ ਹੋ ਜਾ, ਸਾਈਡ ਪੁੱਤ। ਓਏ, ਗੁੱਡ।
ਤਾੜੀਆਂ ਮਾਰੋ, ਤਾੜੀਆਂ ਬਈ।
ਤਾੜੀਆਂ ਮਾਰੋ ਬਈ। ਵੈਰੀ ਗੁੱਡ ਪੁੱਤ, ਵੈਰੀ ਗੁੱਡ। ਚੱਲ ਪੁੱਤ, ਚੱਲ, ਚੱਲ। ਤੂੰ ਪੁੱਤ ਦੱਬ ਗਈ ਥੋੜ੍ਹਾ।
ਤਾੜੀਆਂ ਮਾਰੀ ਚਲੋ, ਤਾੜੀਆਂ, ਤਾੜੀਆਂ।
ਬਸ ਦੋ ਚੱਕਰ ਦੀ ਹੋਰ ਘਾਟ ਹੈ।
ਇੱਕ ਵਾਰ ਹੋਰ।
ਇਹ ਦੋਨੇ ਬਰਾਬਰ ਨੇ।
ਉਹ ਹੋ ਗਿਆ, ਕੁੜੀ ਦਾ ਹੋ ਗਿਆ।
ਵੈਰੀ ਗੁੱਡ ਪੁੱਤ।
ਬਸ ਫਾਈਨਲ ਹੋ ਗਿਆ, ਓਕੇ।
ਇਹ ਦੇਖੋ, ਜਿੱਥੇ ਅਸੀਂ ਮਿਣਤੀ ਕਰਕੇ ਮਤਲਬ ਨਿਸ਼ਾਨ ਲਗਾਇਆ ਸੀ, ਸਭ ਤੋਂ ਪਹਿਲਾਂ ਬੇਟਾ ਕੀ ਨਾਮ ਹੈ? ਨਿਸ਼ਾ।
ਨਿਸ਼ਾ। ਨਿਸ਼ਾ ਕੁਮਾਰੀ ਹੈ ਜੋ ਲੜਕੀ, ਇਹ ਇਸ ਇਵੈਂਟ ਦੇ ਵਿੱਚੋਂ ਜੇਤੂ ਹੈ। ਇਹਨੇ ਸਭ ਤੋਂ ਪਹਿਲਾਂ ਜੋ ਸਾਡਾ ਮਿੱਥਿਆ ਆਈਡੀਆ ਤੀ ਭਰਿਆ, ਇਸ ਨੂੰ ਇਨਾਮ ਅਸੀਂ ਸਾਡੇ ਵੱਲੋਂ ਦੇਵਾਂਗੇ। ਅਜਿਹੀਆਂ ਐਂਟਰਟੇਨਮੈਂਟ ਵਾਲੀਆਂ ਵੀਡੀਓ ਵੇਖਣ ਲਈ ਸਾਡੇ ਚੈਨਲ, ਫੇਸਬੁੱਕ ਚੈਨਲ Sarbjeet Singh ਕਾਤਰੋਂ ਅਤੇ ਯੂਟਿਊਬ ਚੈਨਲ ਪੇਂਡੂ ਐਂਟਰਟੇਨਮੈਂਟ ਨੂੰ।